ਹਾਂ ਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣਾ ਆਪਾਂ ਪਹੁੰਚੇ ਆ ਐਡਰੈਸ ਇੱਕ ਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਕੈਰੋ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਮਾਲਕ ਵੀਰ ਦਾ ਨਾਮ ਵੀਰ ਝੰਡਾ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਤਿੰਨ ਮੱਝਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੁਈਆਂ ਸਵਾਈਆਂ ਹੋਣਗੀਆਂ ਤਾਜ਼ੀਆਂ ਸੁਈਆਂ ਇਹਨਾਂ ਮੱਝਾਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਵਰਖ ਜਿਹੜੀ ਕਰਨੀ ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਵੀਡੀਓ ਦੇ ਵਿੱਚ ਦੋਸਤੋ ਆਪਾਂ ਮੱਝਾਂ ਦੋ ਮੱਝਾਂ ਦੀ ਚੋਅ ਜਿਹੜੀ ਆਪਾਂ ਵੀਡੀਓ ਦੇ ਵਿੱਚ ਕਰਵਾਵਾਂਗੇ ਮੈਂ ਵੀਰਾਂ ਕਿੰਨਾ ਮਚਨ ਦੀ ਚਵਾਈ 200 ਵੀਡੀਓ ਦੇ ਵਿੱਚ ਹੀ ਹੋਊਗੀ ਆਓ ਆਪਾਂ ਡਿਟੇਲ ਵੀਰ ਤੋਂ ਪੁੱਛ ਲੈਂਦੇ ਹਾਂ ਜੀ ਸ਼ਾਹ ਜੀ ਸਾਸੀ ਕਾਲ ਵੀਰ ਜੀ ਸਾਸੀ ਕਾਲ ਜੀ ਉਹ ਠੀਕ ਠਾਕ ਜੀ ਵਧੀਆ ਵਧੀਆ ਵੀਰ ਜੀ ਐ ਚੱਲਦੀ ਕਲਾ ਐਡਰੈਸ ਬੋਲਦੀ ਵੀਰ ਆਪਾਂ ਐਡਰੈਸ ਵੀਰ ਜੀ ਪਿੰਡ ਕੈਰੋਂ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਹਾਂਜੀ ਨਾਮ ਚੰਦਾ ਸਿੰਘ ਪਾਰੀ ਹਾਂਜੀ ਬਈਕਾਂ ਤੇ ਆਪਾਂ ਵੀਰ ਜੀ ਰਹਿੰਦੇ ਹਾਂ ਠੀਕ ਹੈ ਜੀ ਹਾਂਜੀ ਹਾਂਜੀ ਤੇ ਫੋਨ ਨੰਬਰ ਵੀਰ ਬੋਲਦੀ ਫੋਨ ਨੰਬਰ ਹੈ ਜੀ 98724 ਤੇ 39717 ਠੀਕ ਹੈ ਜੀ ਹਾਂਜੀ ਅੱਜ ਵੀਰ ਆਪਾਂ ਤਿੰਨਾ ਮੱਝਾਂ ਦੀ ਜਿਹੜੀ ਚੋਾਈ ਆਪਾਂ ਵੀਡੀਓ 'ਚ ਕਰਵਾ ਦੇਣੀ ਹੈ ਤਿੰਨੇ ਵੀਰ ਜੀ ਤਿੰਨੇ ਹੀ ਬੌਲੇ ਦੇ ਨਾਲੂ ਬੱਚੇ ਨਾਲ ਬੱਚਿਆਂ ਦੇ ਨਾਲੂ ਨਾਲ ਠੀਕ ਹੈ ਜੀ ਹਾਂਜੀ ਤੇ ਆਪਾਂ ਵੀਰਾਂ ਨੂੰ ਪਹਿਲਾਂ ਡਿਟੇਲ ਆਪਾਂ ਦੱਸ ਦੀ ਮੱਝਾਂ ਦੇ ਨਾਲ ਨਾਲ ਤੋਰ ਕੇ ਵਿਖਾ ਦੀਏ ਹਾਂ ਪਹਿਲੇ ਨੰਬਰ ਤੇ ਜਿਹੜੀ ਮੱਝਾਂ ਕਿੰਨਾ ਵਸੂਆ ਸੂਈ ਇਹ ਵੀਰ ਜੀ ਤੀਜਾ ਸੂਆ ਸੂਈ ਦੇ ਅੱਛਾ ਜੀ ਹਾਂਜੀ ਤੇ ਸੂਈ ਨੂੰ ਕੰਨਾ ਕਦੋਂ ਹੋ ਗਿਆ ਸੂਈ ਨੂੰ ਵੀਰ ਜੀ ਇਹਨੂੰ ਅੱਜ ਤੀਜਾ ਚ ਉਠਾ ਦੇਣੀ ਹੈ ਚੌਥਾਕ ਦਿਨ ਹੋ ਗਿਆ ਵੀ ਅਜੇ ਬੌਲੇ ਚ ਹੀ ਆ ਬੌਲੇ ਚ ਕਟਾ ਦਿੱਤਾ ਨੇ ਆਪ ਬਤ ਗਾਂ ਕਿੰਨਾ ਬੋਲਾ ਵੀਰ ਜੀ ਮੋੜੀ ਬੋਲਾ ਸੋਨਾ ਵੀਰ ਜੀ ਬੋਲਾ ਇਹਦੇ ਕੋਲੇ ਜਿਹੜਾ ਗਰੰਟੀ ਵਾਲਾ ਵੀਰ ਜੀ ਇਹਦੇ ਕੋਲੇ ਹੁਣ 11 12 ਕਿਲੋ ਬੋਲਾ ਵਾ 11 12 ਕਿਲੋ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਹੈ ਨਾ ਹਾਂ ਜੀ ਠੀਕ ਹੈ ਜੀ ਸੂਹਾ ਤਿੱਜਾ ਸੂਹੀ ਹੈ ਹਾਂ ਜੀ ਸੂਹਾ ਤਿੱਜਾ ਵਾ ਲਓ ਜੀ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਂਦਾ ਮੈਂ ਤਾਂ ਕੱਟ-ਕੱਟ ਚੈੱਕ ਕਰ ਲਿਓ ਹਾਂ ਲਓ ਕਰਨ ਨੂੰ ਖਾਣ ਪੁੱਤ ਕਰਨ ਲਓ ਜੀ ਆਹ ਲਓ ਜੀ ਕਰੋ ਚੈੱਕ ਫੋਲ ਵੱਡੀ ਵੀ ਲਓ ਦੋਸਤੋ ਪੂਰਾ ਫੋਲ ਹੈਵੀ ਬੋਡੀ ਵੇਟ ਹਾਂ ਵੱਡਿਆ ਸਟ੍ਰੈਚਰ ਮਾਈ ਦਾ ਤੁਸੀਂ ਚੈੱਕ ਕਰਨੋ ਪੇਠਪੜੀ ਕਿੜਾਈ ਚੈੱਕ ਕਰੋ ਤੁਹਾਨੂੰ ਕੁਆਲਿਟੀ ਬੱਚਾ ਦੋਸਤੋਂ ਨਾਲ ਇਹ ਵੀਰ ਰਿਹਾ ਫੜਿਆ ਬੱਚਾ ਨਾਲ ਇਹ ਨਾਲ ਲਓ ਜੀ ਦੀ ਫੇਸ ਕੁਆਲਿਟੀ ਕਰੋ ਚੱਕ ਜੀ ਮੱਜਾ ਗਾਂ ਲੈ ਜਾ ਪੁੱਤ ਗਾਂ ਲੈ ਥੋੜੀ ਜੀ ਵੀ ਲੰਮੀ ਤੋਰ ਦੀ ਲੰਮੀ ਤੋਰ ਦੀ ਆਹ ਰੋਈ ਦੋਸਤੋਂ ਤੁਰੀ ਜੀ ਦੀ ਮਹਿ ਕਰੋ ਚੱਕ ਬਿਲਕੁਲ ਪ੍ਰੀਖ ਚਮੜੀ ਸਿੰਗਲ ਹੱਡੀ ਦੀ ਮੱਜ ਕਰੋ ਚੱਕ ਲੈਓ ਜੀ ਮੂਰਲਾ ਮੂਰ ਜਦੋਂ ਵਾਟਰ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ ਤਿਆਰ ਕੀਤੀ ਹੈ ਨੇ ਜੀ ਮਗਰੋਂ ਸਾਹਬ ਨਾਲ ਸੂ ਨੂੰ ਆ ਤੇ ਮਗਰੋਂ ਇਹ ਗੱਲ ਹੈ ਕਿ ਗਾੜੀ ਮੈਂ ਤੁਹਾਨੂੰ ਲੱਗਾ ਚੱਟਾ ਹਾਂਜੀ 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 ਸੋਹਣੀ ਵੀਰ ਜੀ ਉਮੀਦ ਆਤਰਾ ਵੇਹ ਜੇ ਕੋਈ ਚੰਗੀ ਕਹੇ ਫਾਰਮਰ ਕੋ ਚੱਲ ਗਈ ਨਾ ਹਾਂਜੀ ਹਾਂਜੀ ਤੇ ਮੈਂ ਵੀਰ ਜੀ ਜਿਹਾ ਸਟਾਰਟਿੰਗ ਸੋਹਣੀ ਆ ਦੂਜਾ ਆਪਣਾ ਇਹ ਆ ਵੀ ਦੁੱਧ ਵੀ ਪਵਾਉ ਵੀ ਕਰਮਾ ਆ 15 16 ਠੀਕ ਹੈ ਜੀ ਹਾਂ ਤੇ ਮੋਲ ਵੀਰ ਕੀ ਕਰਨਾ ਹੈ ਹੈ ਮੋਲ ਕੀ ਕਰਨਾ ਹੈ ਮੋਹਲ ਵੀਰ ਜੀ ਇਹ 1 36 ਦੀ ਦੇ ਦਾਂਗੇ ਹਾਂ ਨਾ ਮੋਹਲ ਕਿੰਨਾ ਦੋ ਮੈਂ ਡੇਰ ਕਰ ਲਈਏ 45 ਕਰ ਲਈਏ ਅੱਛਾ ਜੀ ਵੈਸੇ ਇਹ ਆ ਵੀ ਆ ਬੰਨ ਪੁੱਤ ਫੜ ਬੰਨ ਦੂਜੀ ਖੋਲ ਕੇ ਵਿਖਾ ਦੇ ਇੱਕ ਛੱਤੀ ਲੈਣ ਦੇਣੀ ਹੈ ਕਿ ਜਾਂ ਹੋ ਸਕਦਾ ਕੋਈ ਹੋਰ ਵੀਰ ਜੀ ਥੋੜਾ ਬਤਾਈਆ ਕੋਈ 1500 ਦਾ ਮਾਨ ਤਾਣੀ ਮੈਂ ਚੰਗੀ ਵੀਰ ਜੀ ਮੈਂ ਹੁਣ ਤੁਹਾਨੂੰ ਦੱਸਾਂਦਿਆਂ ਗੱਲ ਵੀ ਆਪਾਂ 12 13 ਵੀ ਆਤੀ ਆ ਵੇਖੋ ਲਓ ਜੀ ਨਾਰੂਆ ਨਾਲ ਜਾ ਜੇ ਬੱਚਾ ਹਾਂਜੀ ਤੇ ਦੁੱਧ ਵੀਰ ਜੀ 11 ਨਹੀਂ ਪੁੱਤ ਪਹਿਲਾਂ ਖੋਲ ਕੇ ਵਿਖਾ ਲਿਓ ਅੱਛਾ ਜੀ ਵੀਰ ਜੀ 35000 ਦੀ ਹਾਂ ਹਾਂ 35 ਦੀ ਹੋ ਜਾਊਗੀ ਵੀਰ ਜੀ ਦੋ ਨੰਬਰ ਦੀ ਦ ਏ ਵੀਰ ਜੀ ਦੂਜਾ ਸੂਆ ਝੋਟੀ ਆ ਕਿੰਨਾ ਟਾਈਮ ਦਾ ਸੂਈ ਇਹ ਵੀ ਤਾਜੀ ਸੂਈ ਵੀਰ ਜੀ ਇਹਦਾ ਬੱਚਾ ਇਹ ਇੱਕ ਦਿਨ ਮਗਰੋਂ ਸੂਈ ਉਤੋਂ ਖਾ ਕੋ ਕੱਤੀ ਆ ਵੇਖੋ ਹਾਂਜੀ ਆ ਵੇਖੋ ਇਹ ਦੋਸਤੋ ਕਿੱਡੀ ਦਾ ਨਾੜੂ ਅੰਦਾਜ਼ਾ ਕਰ ਲੋ ਹਾਂ ਲਓ ਜੀ ਇਹ ਦੋਸਤੋ ਝੋਟੀ ਦੂਜਾ ਸੂਆ ਸੂਈ ਵੀਰ ਕਿੰਨਾ ਬੋਲਾ ਚੋਂ ਡੇ ਇਹ ਵੀਰ ਜੀ ਹੁਣ 10 ਕਿਲੋ ਬੋਲਾ ਇਹਦੇ ਕੋਲ ਵੀਰ ਜੀ ਭਾਵੇਂ ਕੋਈ ਹਾਂਜੀ ਠੀਕ 10 ਤੋਂ ਵੱਧ ਹੀ ਚਵਾਵਾਂਗੇ ਵੀਰ ਜੀ ਦੋਸਤ ਹੁਣ ਇਹ ਨਹੀਂ ਵੀ ਨਹੀਂ ਠੀਕ ਹੈ ਯਾਰ ਝੋਟੀ ਨੇ ਥਾਦੇ 14 ਕਿਲੋ ਦੁੱਧ ਵੀਰ ਜੀ ਦੇਣਾ ਵਾ ਠੀਕ ਹੈ ਜੀ ਹਾਂ ਵੇਖੋ ਥਣ ਚ ਲਿਵਾ ਇਹਦਾ ਵੀ ਦੋਸਤੋ ਨੱਕਰਵੇਂ ਥਣ ਲੱਗੇ ਚਾਰੇ ਗੈਪ ਦੇ ਵਿੱਚ ਚਵਾਈ ਵੀ ਇੱਕ ਨੰਬਰ ਦੀ ਵਧੀਆ ਹਾਂ ਇਹ ਵੀ ਫਾਲੋਅਰ ਪੂਰਾ ਫਾਲੋਅਰ ਬੋਡੀ ਵੇਟ ਕਰ ਲੋ ਚੱਕੀਂ ਲੱਜਾ ਵੀ ਲੱਜਾ ਇਹਦੇ ਮਗਰ ਬੱਚਾ ਦੋਸਤੋ ਕੱਟੀ ਜੀ ਕੱਟੀ ਹਾਂਜੀ ਲਓ ਜੀ ਕਰੋ ਚੱਕ ਦੇ ਖੁੱਲੇ ਵਾਇਦਾ ਵੀ ਜੀ ਆ ਇਹ ਡੰਗਰੇਦ ਦੱਸਾਂ ਵੀ ਬੋਲੇ ਚ ਵੀ ਅਵੇਲੇਬੂਲੇ ਕੀਤੇ ਵੀ ਜੀ ਹਾਂਜੀ ਹਾਂਜੀ ਤੇ ਵੀਰੇ ਦਾ ਮੁੱਲਾ ਹਾਂ ਇਹਦਾ ਮੁੱਲਾ ਇਹ ਝੋਟੀ ਵੀਰਦੀ 1 ਲੱਖ ਤੇ 26 ਹਜ਼ਾਰ ਦੀ ਦੇ ਦਾਂਗਾ 1 ਲੱਖ 26 ਹਜ਼ਾਰ ਹਾਂਜੀ ਇਹ ਚੋਕ ਲਗ ਮੰਨਣਾ ਸਦਾ ਕੋਈ 1500 ਦਾ ਵੀਰਦੀ ਬਾਲਾ ਕਿ ਕਿ 25 ਦੀ ਝੋਟੀ ਚੰਗੀ ਯਾਦ ਪੂਰੀ ਆਲੀ ਜੇ ਵੇਖੋ ਬਾਕੀ ਇਹ ਗੱਲ ਹੈਗੀ ਆ ਹੈਗੀ ਆ ਮੰਨ ਲਓ ਇਹ ਗੱਲ ਹੈਗੀ ਥਾਂ ਦੇਵੇ ਆਲੀ ਆ ਝੋਟੀ ਪਟਨਾਲਾ ਵਹਨਾ ਵਾ ਦੂਜਾ ਮਰਾ ਹਾਲੇ ਨਾਰਾ ਦੂਰਾ ਵੇਖੋ ਬਾਨੇ ਦੇ ਕਿੰਗਾ ਵੇਖੋ ਹਾਂਜੀ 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 ਸਟਾਰਟਿੰਗ ਬਹੁਤ ਸੋਹਣੀ ਵੀਰ ਜੀ 1,25,000 ਦੀ ਵੀਰੋ ਜੀ ਹਾਂਜੀ ਹਾਂਜੀ ਹੋਜੀ ਲਓ ਜੀ 3 ਨੰਬਰ ਤੇ ਦਸੀਏ ਵੀ ਹਾਂ ਇਹ ਵੀ ਜੀ ਇਹ ਵੀ ਬਹੁਤ ਸੀਲਸ ਲੱਗਾ ਝੋਟੀ ਪਹਿਲਾਂ ਸੂਈ ਤਾਜੀ ਅੱਛਾ ਜੀ ਪਹਿਲਾਂ ਸੂਆ ਸਹੀ ਹਾਂਜੀ ਹਾਂਜੀ ਚੌਗੀ ਮੂਹ ਇਹਨੇ ਬੱਚਾ ਕਿ ਦਿੱਤਾ ਫਿਰ ਆ ਵੇਖੋ ਇਦਾਂ ਹੀ ਬੈਜੋ ਭਾਵੇਂ ਲਓ ਜੀ ਕਰੋ ਚੈੱਕ ਦੋਸਤ ਸੀਲਿੰਗਾਂ ਵੇਖੋ ਇਦਾਂ ਬਵਾਵਾਂ ਹਾਂਜੀ ਲਓ ਜੀ ਹਾਂ ਅੱਜ ਦਾਟ ਵੀਰ ਜੀ ਇਹ ਵੀ ਕੱਟੀ ਇਹਦੀ ਇਹਦੀ ਕੱਟੀ ਕਿਥੇ ਜੀ ਇਹਦੀ ਕੱਟੀ ਵੀ ਉਹ ਵੇਖੋ ਉਹ ਕੱਟੀ ਬੱਤੀ ਸਮਝੇਗੀ ਪਖਾ ਦੇ ਨੇ ਨੇ ਕਰਨੇ ਕਰ ਰਿਆਂਗੇ ਸਿੰਘਲੇ ਜੀ ਇਹ ਵੀ ਦੋਸਤੋ ਆਰਡਰ ਕੁਆਲਟੀ ਕਰਮਾਇਨ ਸੋਹਣੀ ਤਿਆਰ ਕੀਤੀ ਥਾਣਾ ਦੀ ਸਪੇਸ ਚੰਗੀ ਆ ਉਸ ਵਿੱਚ ਆ ਆ ਵੇਖੋ ਲਓ ਜੀ ਕਰੋ ਚਕਾ ਕੱਟੀ ਦੇ ਨਾਲ ਦੋਸਤੋ ਇਹਦਾ ਵੀ 나ੜੂ ਨਾਲ ਹੀ ਆ ਵੇਖੀਆ ਇਹਦਾ ਵੀ ਦੋਸਤੋ 나ੜੂ ਨਾਲ ਗਿੱਲੇ 나ੜੂ ਦੇ ਦੋਸਤੋ ਕਿੰਨੇ ਮੱਜਾ ਹਾਂ ਤੇ ਇਹ ਆ ਵੀ ਇੰਨੀ ਮਿੱਠੀ ਇੰਨੀ ਵੀਰਦੀ ਕੱਟੀ ਨੂੰ ਕਈ ਤੇ ਪਹਿਲਾਂ ਤੁਹਾਨੂੰ ਪਤਾ ਵੇਖੋ ਹਾਂਜੀ ਹਾਂਜੀ ਲਓ ਜੀ ਕੱਟੀ ਦੇ ਦੋਸਤੋ ਤੇਲ ਦੀ ਜਾਂਦੀ ਆ ਆ ਵੇਖੋ ਹਾਂਜੀ ਲਓ ਜੀ ਬੱਚੇ ਇਹਨਾਂ ਦੇ ਪਾਸੇ ਬੰਨੀ ਦੇ ਆ ਲੈ ਵੀ ਮੁਰਦਾ ਹਾਂ ਆਜਾ ਪੁੱਤ ਇੱਲਾ ਬਸ਼ੀ ਕਿਹਨਾ ਕਿ ਤੀਨਾ ਬੋਤਿ ਜੀ ਤੀਨਾ ਕਿਹਿਆ ਨਾ ਕਰ ਬੱਚੇ ਨੂੰ ਆਹ ਲੱਗਦੇ ਆ ਲਓ ਜੀ ਕਰੋ ਸਾਹ ਆਹ ਦੇਖ ਲਓ ਦੋਸਤੋ ਕੱਦ ਕਾਠ ਮੈਂ ਦਾ ਤੁਸੀਂ ਚੈੱਕ ਕਰੋ ਝਾਂ ਨਾ ਪੁੱਤ ਗਾਵਾ ਕਿੰਨਾ ਵੀਰੇ ਬੋਲਾ ਕਿੰਨਾ ਤਿਆਰ ਛੜਤੀ ਹਾਂਜੀ ਕਿੰਨਾ ਬੋਲਾ ਤਿਆਰ ਇਹਦੇ ਕੋਲ ਵੀਰ ਜੀ 8 ਕਿਲੋ ਬੋਲਾ ਵੀਜੀ ਆ ਹੁਣ ਤਿਆਰ ਆ ਅੱਛਾ ਜੀ ਅੱਛਾ ਜੀ 8 ਕਿਲੋ ਬੋਲਾ ਵੀਜੀ ਤਿਆਰ ਆ 8 ਕਿਲੋ ਬੋਲਾ ਤਿਆਰ ਇਹਦਾ ਵੀਰ ਮੋਲਾ ਹਾਂਜੀ ਇਹਦਾ ਮੋਲਾ ਏ ਵੀਰ ਜੀ ਝੋਟੀ ਇੱਕ 16 ਦੀ ਦੇ ਦਾਂਗੇ 1 ਲੱਖ 16 ਹਾਂਜੀ 16 ਦੀ ਮਗਰ ਵੀ ਕੱਟੀ ਜੇ ਆਪ ਵੀ ਕੱਟੀ ਜੇ ਜਾਦਬਰੀ ਝੋਟੀ ਨੂੰ ਵੇਖੋ ਥਾਮ ਲੇਵਾ ਵੇਖੋ ਹਾਂਜੀ ਕਮਾਗ ਮਾਦ ਲਓ ਸਰ ਜਰ 500 ਦਾ ਵੀਰ ਜੀ ਬਾਲਾ ਨਹੀਂ ਹੋਣਾ ਅੱਛਾ ਯਾਨੀ ਕਿ 15 14 15 ਲੱਖ ਨਹੀਂ ਹੁੰਦੀ ਹਾਂਜੀ ਹਾਂਜੀ ਠੀਕ ਹੈ ਜੀ ਹਾਂ ਲਓ ਜੀ ਦੋਸਤ ਜੰਗੀਆ ਵੀਰ ਜੀ ਇਹ ਗੱਲ ਹੈ ਕੀ ਅੱਜ ਕਰਵਾ ਦੇਣੀ ਹੈ ਵੀਡੀਓ ਦੇ ਵਿੱਚ ਤੁਸੀਂ ਮੇਰੇ ਵੀਰ ਥੋੜੀ ਜੀ ਵੀਡੀਓ ਲੰਮੀ ਹੋਊਗੀ ਸ਼ੁਰੂ ਵਿੱਚ ਵੇਟ ਕਰਿਓ ਜਰੂਰ ਐਂਡ ਤੱਕ ਵੀਡੀਓ ਵੇਖਿਓ ਜੀ ਛੱਡੋ ਵੀਰ ਜੀ ਬੱਚਾ ਦੂਜੀ ਮੈਂ ਥੱਲੇ ਹਾਂ ਲਓ ਜੀ ਐਵਰੀਬਡੀ ਮਾਚੋ ਲੈ ਪਹਿਲ ਸਾਈਡ ਤੇ ਇਹ ਨੂੰ ਰਹਿਂਦੇ ਵਿਚਾਰ ਲਈ ਮਾਝ ਬਾਦ ਚੋਲੇ ਕਿਉਂਕਿ ਫਿਰ ਦੋਨੇ ਮਜਾ ਤਨ ਆਪਸ਼ਨ ਵੀ ਤੁਹਾਨੂੰ ਲੱਗ ਲੱਗੇ ਹਾਂ ਉਪਿੰਗ ਜੀ ਜੀ ਪੁਰਾ ਬੱਚੇ ਕਾਲੇ ਪੈ ਜਾਂਦੇ ਚਵਾਈਆਂ ਦੋਸਤੋ ਤਿੰਨਾ ਮਜਾ ਵੀ ਆਪਾਂ ਜਿਹੜੀ ਵੀਡੀਓ ਦੇ ਵਿੱਚ ਕਰਵਾ ਦਨੇ ਆ ਪਰਾ ਪੁੱਤੋਈ ਇਧਰ ਆ ਲੱਭ ਜੀ ਲਓ ਜੀ ਵੀਰ ਜੀ ਕਰੋ ਚੱਕਾ ਆ ਛੋਟ ਦੀ ਛਵਾਈ ਸ਼ੁਰੂ ਹੋਣ ਲੱਗੀ ਐ ਤੇ ਦੂਜੀ ਮਾਰ ਦੀ ਤੋਂ ਜੇ ਬੱਚਾ ਵੀਰ ਨੇ ਛੱਡਿਆ ਮੈਂ ਥੱਲੇ ਲਓ ਜੀ ਹਰ ਵਜੇ ਕਰ ਚੱਕ ਬਾਲਟੀ ਖਾਲੀ ਵੀ ਦੇਖਾ ਚੱਕ ਕਰਵਾ ਲਈ ਲਓ ਜੀ ਕਰ ਲਓ ਚੱਕ ਮੇਰੇ ਠੀਕ ਹੈ ਜੀ ਦੋਸਤ ਲਾਈਵ ਚ ਵਾਈ ਕਰਵਾਉਣੀ ਜ਼ਰੂਰ ਸੀ ਆਪਾਂ ਇਸ ਫਾਰਮ ਨੂੰ ਭਰਨਾ ਸਾਡੇ ਰੇਂਜ ਦੀ ਹੁਣ ਜੀ ਪ੍ਰੋਬਲਮ ਆ ਰੇਂਜ ਬੜੀ ਘੱਟ ਆਉਂਦੀ ਹੈ ਤੇ ਪ੍ਰੋਪਰ ਵੀਡੀਓ ਜਿਹੜੀ ਪੂਰੀ ਚੱਲਦੀ ਨਹੀਂ ਗੀ ਇਸ ਕਰਕੇ ਦਿੱਕਤ ਆ ਜਾਂਦੀ ਹੈ ਲਾਈਵ ਚ ਵਾਈ ਦੇ ਵਿੱਚ ਜੀ ਜੀ ਮਈਆਂ ਇਹੋ ਜਿਹੀਆਂ ਆਵਾਂ ਕਰਮਾਲੀਆਂ ਹਾਂ ਹਾਂਜੀ ਹਾਂਜੀ ਗਰੰਟੀ ਫੁੱਲ ਆ ਵੀਰ ਜੀ ਭਾਵੇਂ ਇਹ ਨਹੀਂ ਕੋਈ ਗੱਲ ਹੈ ਕਿ ਭਾਵੇਂ ਲਵਾ ਆ ਕੇ ਨਾ ਕੋਈ ਹਾਂਜੀ ਹਾਂਜੀ ਤੇ ਚੋਕੇ ਵੀਰ ਜੀ ਪੈਸੇ ਦੇ ਦੇ ਠੀਕ ਹੈ ਜੀ ਇਹੀ ਗਰੰਟੀ ਵਾਲੀਆਂ ਕਰਮਾਲੀਆਂ ਮਈਆਂ ਫਿਰ ਭਾਵੇਂ ਇਹ ਨਹੀਂ ਵੀ ਮੰਨ ਲਓ ਵੀ ਕੋਈ ਪੁੱੜਤਣ ਗਿਆ ਤੜਫਣ ਗਿਆ ਠੀਕ ਹੈ ਕਿ ਤੂੰਦਾ ਨਾ ਬਹਿ ਕੇ ਤੇ ਭਾਵੇਂ ਲੰਮੇ ਪੈ ਕੇ ਚੋੜੋ ਥੱਲੇ ਠੀਕ ਹੈ ਇਹ ਲਣਕੀਆਂ ਨਾ ਕਰਮਾਲੀਆਂ ਠੀਕ ਹੈ ਜੀ ਹਾਂ ਜੇ ਗਾਂਵ ਗਾਂਵ ਚੰਗਰ ਆਪਾਂ ਵੀ ਤੁਸੀਂ ਪਛਾਣ ਕਰ ਕਰ ਬਣੀਆਂ ਲੱਗਦਾ ਜਾਨਾ ਜੋ ਆਈ ਹੋਈ ਉਹ ਦਿਨ ਨਜ਼ਾਰੇ ਆਉਣਗੇ ਪਹਿਲਾ ਸੂਆ ਝੋਟੀ ਜੜੀ ਆ ਉਹਦੀ ਵੀਰ ਚਵਾਈ ਕਰਨ ਦੇ ਆ ਤੁਸੀਂ ਵੇਖ ਸਕਦੇ ਹੋ ਮੌਸਮ ਦੋਸਤੋ ਗਰਮੀ ਵਾਲਾ ਹੁਣ ਆਈ ਜਾਂਦਾ ਹੁਣ ਵੀਰ ਜੀ ਸੱਜਣਾ ਨੰਗਰਾਂ ਨੂੰ ਦੁੱਧ ਦੇਣਾ ਟੋਕੜਾ ਨੇ ਥੋੜਾ ਗਾਂ ਦੇਣਾ ਜਿੰਨੀ ਗਰਮੀ ਹਾਂ ਆਹ ਹੁਣੀ ਇਹ ਤਾਂ ਗੱਲ ਗਈ ਮੈਂ ਗਰਮੀ ਫੁੱਲ ਹੋ ਗਈ ਹੁਣ ਹਾਂ ਜੇ ਗੱਲ ਕਹਿੰਦੀਆਂ ਤੇ ਕਨੇ ਇਹਦੇ ਗੱਲ ਹਾਂ ਤੇ ਲੋਜੀ ਵਿੱਚ ਪਾਲਟੀ ਕਰੇ ਖਾਲੀ ਪਾ ਲਓ ਲੋਜੀ ਕਰ ਲੋ ਚੱਕ ਕਰੋ ਇਹ ਸ਼ੁਰੂ ਹੋ ਜੀ ਆਹ ਦੇਖੋ ਅਗਲੇ ਆਂ ਦੀ ਚੋਾਈ ਦੇ ਨੰਨੋਈ ਦੋਸਤੋ ਅਗਲੇ ਖਾਣਾਂ ਦੀ ਚੋਾਈ ਸ਼ੁਰੂ ਕਰਤੀ ਜੀ ਵੀਰ ਨੇ ਉਧਰਲੇ ਬਨੇ ਵੀਰ ਅਗਲੇ ਸਣਾ ਚੋਈ ਕਰਣਗੇ ਮੋਲੋ ਦੋਸਤੋ ਤਿੰਨਾ ਮੱਜਾਂ ਦੇ ਵੀਰ ਨੇ ਦੱਸਦੇ ਆ ਪਹਿਲੀ ਮੱਜ ਦੀ ਬੱਤੀ ਆ 1,36000 ਰੁਪਿਆ ਦੱਸਿਆ ਵੀਰ ਨੇ ਹਾਂਜੀ 1,36 ਹਾਂਜੀ 1,36 1,36 ਦੂਜੇ ਨੰਬਰ ਦੇ 1,26 ਤੇ ਤੀਜੇ ਨੰਬਰ ਦੇ 1,16 ਹਾਂਜੀ 10-1000 ਰੁਪਿਆ ਸਿੱਧਾ ਜੀ ਥੱਲੇ ਡੋਵਾਂ ਹਾਂਜੀ 1,16 ਤੋਂ ਲੈ ਕੇ ਤੇ 1,36 ਤੱਕ ਮੋੜੀ ਜੀ ਤਿੰਨਾ ਮੱਜਾਂ ਦੇ ਮੱਕੀ ਵੀਰ ਜੀ ਉਹਦੇ ਕੋਲੇ ਜੇ ਕੱਤੀ-ਕੁੱਟੀ ਦਾ ਲਓ ਜੀ ਕਰੋ ਚੱਕ ਮੇਰੇ ਵੀਰੋ ਹਰ ਕੋ ਜੀ ਲਓ ਜੀ ਦੋਸਤੋ ਗਾਰ ਚੱਕ ਕਰ ਲੋ 2 ਕਿਲੋ ਲਾਗੇ ਬਨੇ ਗਾਰ ਜੀ ਦੋਸਤੋ ਜਿਹੜੀ ਮੈਂ ਦੀ ਗਾਰ ਇੰਨੀ ਕਿਤੇ ਨਹੀਂ ਆਉਂਦੀ ਦੋਸਤੋ ਪਛਾੜ ਦੋ ਤੇ ਜਿਆਦਾ ਤਾਂ ਮਈਆਂ ਦਾ ਹਮੇਸ਼ਾ ਹੀ ਹਰੂਗ ਵੀਰ ਜੀ ਫਿਰ ਇੱਕ ਵੇਖੋ ਏਦੀ ਕਰਮਾ ਵੇਖ ਲਓ ਭਾਵੇਂ ਨਾ ਗਾਰ ਇਸ ਕਿਤੇ ਪੂਰ ਛੱਟਾ ਦੇ ਵੇਖ ਲਓ ਕੋਈ ਇਹ ਗੱਲ ਹੈਗੀ ਆ ਵੀ ਨਪਾਈ ਵੀ ਨਹੀਂ ਹਾਂਜੀ ਬਿਲਕੁਲ ਹਾਂਜੀ ਹਾਂਜੀ ਇਹ ਨਹੀਂ ਵੀ ਮੰਨ ਲਓ ਵਿਚਵਾ ਕੋਈ ਧਾਰ ਦੋਸਤੋ ਵੇਖੋ ਕਿਹੜੀ ਕਿਹੜੀ ਮੂਠੀ ਆ ਤੁਸੀਂ ਵੀ ਚੈੱਕ ਕਰ ਲਓ ਮੇਰੇ ਤੋਂ ਮਸ਼ੀਨ ਮੋਟਰ ਜਿਹੜਾ ਝੇ ਹਾਂ ਨਾਨਦੋਂ ਦੇ ਵੀਰ ਦੀ ਥੱਲੇ ਕਿਹੜੀਆਂ ਦਾ ਕੇ ਡੰਗਰ ਜਿਹੜਾ ਚੋਈਏ ਉਹ ਤੁਹਾਨੂੰ ਪਤਾ ਹਰ ਕੋਈ ਅੱਜ ਕੱਲ ਤੁਹਾਨੂੰ ਪਤਾ ਘੋਟੀਆਂ ਕਿੱਟਿਆਂ ਤੁਰੇ ਹੈ ਆਹੋ ਜੀ ਇਹ ਤਾਂ ਗੱਲ ਹੈ ਕਿ ਘੋਟੇ ਕਿੱਟੇ ਦੀ ਪ੍ਰੋਬਲਮ ਕਿਹੜਾ ਰੱਖੀ ਗਿਆ ਹੈ ਛੋੜੇ ਵੀਰ ਖਿੱਚਦੇ ਖਿੱਚਦੇ ਮੂੰਹ ਥੋੜਾ ਲੇਟ ਹੈ ਵੀਲਾ ਮੈਂ ਚੋ ਵੀ ਦਿਨ ਉਹਨੇ ਵੀਰ ਨੇ ਚੋਤੀ ਮਾਜਦੇ ਨਾ ਪਹਿਲਾਂ ਦੋਸਤੋ ਉਹ ਜੇ ਬੱਚਾ ਵਾ ਛੋਟਾ ਹੈ ਸਕੇ ਥੋੜੀ ਤੁਹਾਨੂੰ ਪਤਾ ਅੱਜ ਕੱਲ ਦੇ ਮੁੰਡੇ ਥੋੜੀ ਜੀ ਮਤਲਬ ਏਸ ਚੀਜ਼ ਤੋਂ ਆਲਸ ਕਰਦੇ ਨੇ ਜਿਹਨੇ ਵੀਰ ਕੇ ਵੀ ਚਵਾਈ ਕਰੀ ਜਾਂਦਾ ਵਧੀਆ ਦੋਸਤੋ ਜੀ ਕਰੋ ਚੱਕ ਬਾਲਟੀ ਦੋਸਤੋ ਪੂਰੀ ਫੁੱਲ ਬਾਲਟੀ ਕੈਨੇਡੀਅਨ ਦੀ ਬਾਲਟੀ ਵੀ ਨੇ ਇਹ ਵੀ ਠੰਡਾ ਕੀਤਾ 80 ਕਿਲੋ ਦੁੱਧ ਪੈਂਦਾ ਵੀ ਜੀ ਪਾਣੀ ਭਾਵੇਂ ਪਾਲੀਏ ਤੇ ਭਾਵੇਂ ਪਾਵੇਂ ਪਾਣੀ ਪਾਲੀਏ ਦੁੱਧ ਪਾਲੀਏ ਲੀਟਰ ਵਾਲਾ ਠੀਕ ਹੈ ਜੀ ਲਓ ਜੀ ਦੋਸਤੋ ਬੱਚੇ ਨੂੰ ਵੀ ਥੋੜਾ ਜਿਹਾ ਛੱਡ ਦੇ ਜਰੂਰ ਵੀਰ ਬੱਚੇ ਲਈ ਇਹਨੇ ਵੇਖ ਲਈ ਤੂੰ ਮਗਰੋਂ ਐਂ ਰੱਖ ਆਉਣੀ ਆਨੇ ਅੱਛਾ ਜੀ ਹਾਂ ਬੱਚੇ ਨੂੰ ਜੇ ਨਾ ਨਾ ਛੱਡਿਆ ਤੇ ਇਹਨੇ ਐਂ ਮਗਰੋਂ ਬੱਚਾ ਮਗਰ ਉਹਨਾਂ ਨੇ ਛੱਡਿਆ ਪਹਿਲਾਂ ਵੀ ਚਨਾਤਾ ਬੱਚਾ ਆਪਾਂ ਠੀਕ ਹੈ ਠੀਕ ਪਹਿਲਾਂ ਵੀ ਘਟੋ ਘਟ ਅੱਧਾ ਕਿਲੋ ਪਾਈਆ ਬੱਚੇ ਨੇ ਚੁੰਗਿਆ ਹੋਊਗਾ ਚੁੰਗਲੇ ਚੁੰਗਲੇ ਹਾਂ 2 ਕਿਲੋਆਂ ਤੋਂ ਗਾੜ ਵੀਰ ਜੀ ਵਾਦੀ ਆ ਹਾਂਜੀ ਹ ਲਓ ਜੀ ਚੋਈ 1 ਨੰਬਰ ਵਾਲੀ ਲਈ ਹੋ ਗਈ ਕਿੰਨੇ ਲੀਟਰ ਦੀ ਪਾਲਟੀ ਵੀਰੇ ਕਹਿੰਦਾ ਵੇਦਾ ਇਹ ਚ 7 ਪੈਂਦਾ ਇਹ ਚ 20 ਪੈਂਦਾ ਫਿਰ ਤੇ ਜਾ ਇਹਨਾਂ ਕੋ ਪੈਂਦਾ 6 7 ਪੈਂਦਾ 7 ਕਿਲੋ ਪੈਂਦਾ ਹੈਨਾ ਹਾਂ 4 ਸਵਾ 4 ਕਿਲੋ ਤੋਂ ਹੈਗਾ ਜਿੱਦੀ ਹਸੋ ਬਾਕੀ ਬੱਚੇ ਨੇ ਬੱਚੇ ਨੇ ਢੂ ਗਿਆ ਵਾ ਹਾਂ ਯਾਨੀ ਕਿ 10 ਕਿਲੋ ਦੁੱਧ ਖੁੱਲਾ ਢੁੱਲਾ ਹੈਗਾ ਹਾਂ ਮਗਰ ਉਹ ਬੱਚੇ ਨੂੰ ਇਹਦੇ ਕੋਲੇ ਵੀਰ ਜੀ ਇੰਨਾ ਹੈਗਾ ਵਾ ਦੁੱਧ ਹੂੰ 9 10 ਕਿਲੋ ਦੁੱਧ ਹੈਗਾ ਠੀਕ ਹੈ ਜੀ ਲਓ ਜੀ ਦੋਸਤੋ ਇਹਦੇ ਕੋਲੋਂ ਦੋ ਪਾਲਟੀਆ 8 ਕਿਲੋ ਵਾਲੀ ਭਰਤੀ 12 13 ਕਿਲੋ ਹੀ ਹੋਊਗੀ ਵੀਰ ਜੀ ਇਥੇ ਕੋਲੇ ਹਾਂਜੀ ਹਾਂਜੀ ਹਾਂ ਬਾਕੀ ਕਰਮ ਵਾਲੀਆਂ ਤੁਹਾਨੂੰ ਪਤਾ ਸੱਜਰਾ ਵਾ ਦੁੱਧ ਤੇ ਅਜੇ ਤੁਹਾਨੂੰ ਪਤਾ ਕਰਦੀਆਂ ਆਉਂਦੀਆਂ ਕਰਮ ਵਾਲੀਆਂ ਮਾਰ ਮਾਰ ਛਾਲਾਂ ਜੇ ਕੋਈ ਸ਼ਾਮ ਕਰੂ ਤੇ ਇਹਦੇ ਕੋਲੋਂ ਵੀ ਵੀਰ ਜੀ ਉਹਨਾਂ ਨੇ 13 13.5 ਕਿਲੋ ਦੁੱਧ ਆ ਇਹਦੇ ਕੋਲ 15 16 ਕਿਲੋ ਚੋਇਆ ਮੈਂ ਕੋਲੋਂ ਪੁੱਛ ਤੇ ਬਾਕੀ ਇਹ ਆ ਵੀ ਹੂੰ ਤੁਸੀਂ ਚੈੱਕ ਕਰ ਲਓ ਬਾੜੀ ਤੋਂ ਪਿਆ ਠੀਕ ਹੈ ਜੀ ਪਾ ਲਓ ਜੀ ਤੀਜੇ ਨੰਬਰ ਵਾਲੀ ਮਾਈ ਦੀ ਜਿਹੜੀ ਚੁਆਈ ਆ ਵੀਰ ਨੇ ਬੱਚਾ ਛੜਤਾ ਵਾ ਮੈਂ ਤੇ ਲਿਖੀ ਨੇ ਇਹਨੂੰ ਚਵਾਈ ਦੇ ਤਿਹਜਾ ਨੰਬਰ ਹੋਣਾ। ਤੋਂ ਚੋਤੀਆਂ ਨੇ ਜੀ ਕਰ ਲਓ ਚੱਕ। ਲਓ ਜੀ ਦੋਸਤੋ ਤਿਹਜੇ ਨੰਬਰ ਵਾਲੀ ਮਾਈਦੀ ਜਿਹੜੀ ਚਵਾਈ ਲੱਗੀ ਹੈ ਹੁਣ। ਚਵਾਈ ਕਰਾਉਂਦਾ ਦੋਸਤੋ ਇੱਕ ਫਾਇਦਾ ਜ਼ਰੂਰ ਹੁੰਦਾ ਕਿਉਂਕਿ ਇੱਕ ਟਾਈਮ ਜਿਹੜੀ ਵੀਡੀਓ ਚਵਾਈ ਨਹੀਂ ਦੂਜੇ ਟਾਈਮ ਕੋਈ ਵੀ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਜਾ ਪਹੁੰਚ ਕੇ ਚਵਾਈ ਕਰ ਲੇ। ਤਿੰਨ ਨੰਬਰਾਂ ਦੋਸਤੋ ਤਿੰਨਾਂ ਮਗਰ ਬੱਚੇ ਦੋਵਾਂ ਦੇ ਮਗਰ ਕਟੀਆਂ ਤੇ ਇੱਕ ਦੇ ਮਗਰ ਕਟਾ ਨਾਲੂਆ ਤੇ ਬੱਚੇ ਬਿਲਕੁਲ। ਤੋ ਬਾਲਟੀ ਖਾਲੀ ਚੈੱਕ ਕਰ ਲਓ ਬਾਲਟੀ ਦੁੱਧ ਲਈ ਹੈ ਜਿਹੜੀ ਚ ਪਹਿਲਾਂ ਚਵਾਈ ਹੋਈ ਮੱਚਾ ਤੇ ਉਸੇ ਬਾਲਟੀ ਦੀ ਚਵਾਈ ਕਰਨ ਲਗਾ ਲਓ ਜੀ ਧਾਰਾ ਦੋਸਤੋ ਪ੍ਰੋਪਰ ਰਿਲੇਸ਼ਨ ਤੁਹਾਨੂੰ ਦਿਖਾ ਦਿੰਦਾ ਬਾਕੀ ਦੋਸਤੋ ਮੱਝਾਂ ਦੀ ਲਿਸ਼ਕ ਪਾਛੇ ਤੁਸੀਂ ਚੈੱਕ ਕਰ ਸਕਦੇ ਹੋ ਐ ਦੋਸਤੋ ਪੂਰੀ ਲਿਸ਼ਕ ਵੀ ਚਮੜੀ ਨੂੰ ਵਾਇਤ ਵਾਇ ਪਹੁੰਚ ਦੋਸਤੋ ਵੀ ਨੇ ਆਇਆ ਜਦ ਸੁਣੇ ਇਹ ਹੀ ਪਹੁੰਚਣਾ ਨੂੰ ਨੇ ਠੀਕ ਹੈ ਜੀ ਹੋਰ ਵੀਰੇ ਵੀ ਸ਼ਾਮੀ ਨਹੀਂ ਦੁੱਧ ਇਹ ਕਹਿੰਦਾ ਸੀ ਮਨ ਲੋਕਰ ਹੱਥ ਵੀ ਦੁੱਧ ਲਗਾਵਾ ਹਾਂਜੀ ਹਾਂਜੀ ਠੀਕ ਹੈ ਨਾ ਗੱਲ ਤੇ ਐ ਪਹੁੰਚ ਕੇ ਪੌਣ ਪੌਣੀ ਦੋ ਮਨਾਂ ਨੂੰ ਦੁੱਧ ਪੋਣਾ ਠੀਕ ਹੈ ਜੀ ਹਾਂਜੀ ਆਪ ਵੀ ਪੀਣਾ ਵਾ ਕਰਨਾ ਵਾ ਤੇ ਦੇਖ ਰਾ ਤੁਸੀਂ ਲਾ ਢੇਪੂ ਦੁੱਧ ਠੀਕ ਹੈ ਜੀ ਦੁੱਧ ਦੋਸਤੋ ਵੀਰ ਕਹਿੰਦਾ ਵੀ ਅਸੀਂ ਘਰਾਂ ਦੇ ਵਿੱਚ ਪਾਉਨੇ ਆ ਤੇ ਦੁੱਧ ਦੀ ਪਹਿਲੋ ਇੱਥੇ ਪੌਣੀ ਨਾ ਪੋਣ ਕੇ ਤੇ ਫੇਰ ਦੋਸਤੋ ਜਾਂਦਾ ਦੁੱਧ ਘਰਾਂ ਚ ਬਾਕੀ ਦੋਸਤੋ ਮਜਾ ਤੁਸੀਂ ਦੇਖੋ ਸਫਾਈ ਕਿੰਨੀ ਹੈ ਜੋ ਦੋਚਾਈ ਤਕਰੀਬਨ ਪ੍ਰੋਪਰ ਜਿਹੜੀ ਹੋ ਚੱਲੀ ਐ ਚਵਾਈ ਦੋਸਤੋ ਤਕਰੀਬਨ ਜਿਹੜੀ ਪ੍ਰੋਪਰ ਹੋਈ ਚੱਲੀ ਐ ਵੀਡੀਓ ਦੋਸਤੋ ਡਾਕ ਕੇ ਮੈਂ ਥੋੜੀ ਜਿਹੀ ਤਾਣਨਾ ਕਿਉਂਕਿ ਵੀਡੀਓ ਜਿਆਦਾ ਲੰਮੀ ਬਣ ਜਾਂਦੀ ਐ ਇਸ ਕਰਕੇ ਮੁੜ ਕੇ ਕਈ ਵੀ ਰਹਿਣ ਤੱਕ ਜਾਂਦੀ ਨਹੀਂ ਗੀ ਚਵਾਈ ਨਹੀਂ ਵੀਰ ਜੀ ਕੋਈ ਫੇਰ ਕਰੂਗਾ ਲਓ ਜੀ ਮਾਰਾ ਚੱਕ ਜੀ ਦੋਸਤੋ 8 ਕਿਲੋ ਦੀ ਬਾਲਟੀ ਜੇ ਵੀ ਹਾਂ ਤੇ ਜਿਹਦੇ ਵਿੱਚ ਤਕਰੀਬਨ ਤਕਰੀਬਨ ਠੰਡਾ ਕਰ ਦੋ ਤਾਂ 6 6.5 ਕਿਲੋ ਤੋਂ ਹੋਊਗਾ ਜੀ 13 ਲੀਟਰ ਕੋ ਜਿਹੜਾ ਮੌਕੇ ਦਾ ਤਿਆਰ ਹੋਊਗਾ ਹਨਾ ਜੀ ਹਾਂ ਜੀ ਇਹ ਹੈ ਤਿੰਨ ਮੱਜਾਂ ਤਿੰਨੇ ਮੱਜਾਂ ਸੁਈਆਂ ਸੁਈਆਂ ਚਵਾਈ ਤੁਹਾਨੂੰ ਪ੍ਰੋਪਰ ਵਿਖਾਤੀ ਹੈ ਕੱਲੇ-ਕੱਲੇ ਪਸ਼ੂ ਦੀ ਡਿਟੇਲ ਦੱਸਦੀ ਹੈ ਤੌਰ ਕੇ ਤੁਹਾਨੂੰ ਵਿਖਾਤਾ ਵਾ ਤੇ ਐਡਰੈਸ ਦੋਸਤੋ ਇਹ ਕਰੀਬ ਕੀਤਾ ਫੇਰ ਬੋਲਦੇ ਨਾ ਪਿੰਡ ਕੈਰੋਂ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਧਰਮਪਾਲ ਸਾਹਿਬ ਨਾਮ ਵੀ ਦਾ ਝੰਡਾ ਸਿੰਘ ਵਪਾਰੀ ਫੋਨ ਨੰਬਰ ਵੀ ਦੇ ਕਰੀਬ ਫੇਰ ਬੋਲਦੇ 9872439717 ਪੁੱਤਾਂ ਬਹਿ ਕੇ ਬੱਚੇ ਨੂੰ ਪਿਛਾ ਦੇ ਲੱਗੇ ਧੰਨਵਾਦ ਜੀ ਦੋਸਤੋ ਵਾਲਾ ਵੀਡੀਓ ਹੈ ਨਹੀਂ ਮਗਰ ਅਮਰ ਚਗਾ ਦੇ ਉਹਨੂੰ ਬਹਿ